ਲਓ ਜਨਾਬ, ਪੁਲਿਸ ਵਾਲੇ ਅਕਸਰ ਜਦੋਂ ਚੋਰਾਂ ਨੂੰ ਫੜਦੇ ਆ, ਉਸ ਤੋਂ ਬਾਅਦ ਕਈ ਅਜਿਹੀਆਂ ਚੀਜ਼ਾਂ ਸਾਹਮਣੇ ਆ ਜਾਂਦੀਆਂ ਨੇ ਜਿਹੜੀਆਂ ਤੁਹਾਨੂੰ ਸੋਚਣ ਤੇ ਮਜਬੂਰ ਕਰ ਸਕਦੀਆਂ ਨੇ। ਜੇਕਰ ਕਹਿੰਦੇ ਆ ਕਿ ਤੁਹਾਡੇ ਗੁਆਂਢੀ ਚੰਗੇ ਹੋਣ ਤਾਂ ਤੁਹਾਡੀ ਜ਼ਿੰਦਗੀ ਠੀਕ, ਪਰ ਜੇਕਰ ਗੁਆਂਢੀ ਮਾੜਾ ਨਿਕਲੇ ਤਾਂ ਕੁਝ ਵੀ ਹੋ ਸਕਦਾ ਏ। ਪਰ ਇੱਥੇ ਤਾਂ ਗੁਆਂਢੀ ਨੇ ਹੱਦਾਂ ਹੀ ਟੱਪ ਦਿੱਤੀਆਂ। ਜਦੋਂ ਇਹ ਪਰਿਵਾਰ ਜਿਸ ਦੇ ਘਰ ਚੋਰੀ ਹੁੰਦੀ ਹੈ, ਉਹ ਬਾਹਰ ਕਿਤੇ ਰਿਸ਼ਤੇਦਾਰੀ ਤੇ ਜਾਂਦੇ ਆ ਤੇ ਪਿੱਛੋਂ ਗੁਆਂਢੀ ਦੇ ਵੱਲੋਂ ਇੰਨੀ ਸ਼ਾਤਰ ਤਰੀਕੇ ਦੇ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ, ਪਰ ਜਲਦੀ ਅਮੀਰ ਬਣਨ ਦੀ ਜਿਹੜੀ ਇਸ ਦੀ ਚਾਹ ਸੀ ਉਹ ਪੁਲਿਸ ਨੇ ਇੱਕ ਦਿਨ ਦੇ ਵਿੱਚ ਹੀ ਫਿੱਕੀ ਕਰ ਦਿੱਤੀ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ amritsar ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ amritsar ਦੇ ਵਿੱਚ ਭਾਵੇਂ ਕਿ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈਂਦੀਆਂ ਪਈਆਂ, ਪਰ ਦੂਸਰੇ ਪਾਸੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਇਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਨ੍ਹਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਗੁਆਂਢੀਆਂ ਦੇ ਘਰ ਹੀ ਚੋਰੀ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਇਹ ਚੋਰੀ ਕੀਤਾ ਸੋਨਾ ਚਾਂਦੀ ਪਠਾਨਕੋਟ ਜਾ ਕੇ ਛੱਡ ਆਉਂਦੇ ਆ ਤੇ ਇਸ ਤੋਂ ਬਾਅਦ ਕਿਵੇਂ ਪੁਲਿਸ ਨੇ ਤਫਤੀਸ਼ ਕਰਕੇ ਇਹਨਾਂ ਨੂੰ ਫੜਿਆ, ਤੁਸੀਂ ਸੁਣ ਕੇ ਹੈਰਾਨ ਹੋ ਜਾਣਾ।
ਹਾਂ ਦੇਖੋ ਜੀ, ਅ, ਸਾਡੇ ਇਸ ਇਲਾਕੇ ਦੇ ਗਲਵਾਲੀ ਗੇਟ ਤੋਂ ਮਿਸਟਰ ਦਲੀਪ ਕੁਮਾਰ ਜੀ, ਜਿਹੜੇ ਵਸਨੀਕ ਨੇ ਗਲਵਾਲੀ ਗੇਟ ਦੇ, ਉਹਨਾਂ ਨੇ ਸੱਤ ਤਰੀਕ ਨੂੰ ਆ ਕੇ ਦੱਸਿਆ ਕਿ ਮੈਂ ਚਾਰ ਤਰੀਕ ਨੂੰ ਘਰੋਂ ਆਪਣੇ ਪਰਿਵਾਰ ਦੇ ਨਾਲ ਜੰਮੂ ਗਿਆ ਸੀਗਾ ਕਿਸੇ ਨਿੱਜੀ ਕੰਮ ਵਾਸਤੇ ਪੂਰੇ ਪਰਿਵਾਰ ਦੇ ਨਾਲ। ਤੇ ਜਦੋਂ ਸੱਤ ਤਰੀਕ ਨੂੰ ਵਾਪਸ ਆਇਆ ਤੇ ਆ ਕੇ ਵੇਖਿਆ ਮੇਰੇ ਘਰ ਦੇ ਤਾਲੇ ਟੁੱਟੇ ਸੀਗੇ, ਅਲਮਾਰੀਆਂ ਟੁੱਟੀਆਂ ਪਈਆਂ ਸੀਗੀਆਂ, ਉਹਦੇ ਵਿੱਚੋਂ ਕਾਫੀ ਸਮਾਨ ਜਿਵੇਂ ਸ- ਅ, ਸੋਨਾ, ਚਾਂਦੀ, ਕੈਸ਼ ਕਾਫੀ ਮਿਸਿੰਗ ਸੀਗਾ। ਤੋ ਜੋ ਇਸ ਸੰਬੰਧ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਤੇ ਇੰਸਪੈਕਟਰ ਨੀਰਜ ਜੀ ਨੇ ਮੇਰੇ ਧਿਆਨ 'ਚ ਲਿਆਂਦਾ ਤੇ ਫਿਰ ਚਲੋ ਅਸੀਂ ਬੈਠ ਕੇ ਇੱਕ ਪਲੈਨਿੰਗ ਕੀਤੀ ਔਰ ਬੜੀ ਮਿਹਨਤ ਨਾਲ ਸਾਡੇ ਐਸ ਐਚ ਓ ਸਾਹਿਬ ਨੇ, ਇਹਨਾਂ ਦੀ ਟੀਮ ਨੇ ਕੰਮ ਕੀਤਾ ਤੇ ਇੱਕ ਦਿਨ ਬਾਅਦ ਹੀ ਆਪਾਂ ਪ੍ਰਾਪਤੀ ਕੀਤੀ। ਜਿਹੜਾ ਦੋਸ਼ੀ ਸੀ ਚੋਰ, ਉਹਨੂੰ ਪਕੜ ਲਿਆ। ਵਿਕਰਮ ਵਿਕਰਮ ਸਿੰਘ ਨਾਂ ਦਾ ਬੰਦਾ ਸੀਗਾ, ਵਿਕਰਮ ਸਿੰਘ, ਹਾਂ। ਇਹ ਇਹਨਾਂ ਦਾ ਗੁਆਂਢ ਚੋਂ ਨਿਕਲਿਆ ਬੰਦਾ ਜਿਹਨੇ ਚੋਰੀ ਕੀਤੀ। ਉੱਪਰੋਂ ਅਸਲ ਮਤਲਬ ਉਹਨੂੰ ਪਤਾ ਲੱਗ ਗਿਆ ਸੀਗਾ ਘਰੋਂ ਚਲੇ ਗਏ ਨੇ। ਇਹਨੇ ਗਲੀ ਦੇ ਵਿੱਚੋਂ ਨਹੀਂ ਮੂਵਮੈਂਟ ਕੀਤੀ ਆਪਣੀ, ਕੋਠੇ ਕੋਠੀ ਚੜ੍ਹ ਕੇ ਇੱਕ ਕੋਠਾ ਟੱਪਿਆ, ਦੂਜਾ ਕੋਠਾ ਟੱਪਿਆ ਤੇ ਇਹਨਾਂ ਦੇ ਘਰ ਉੱਪਰ ਸੰਨ ਲਾ ਕੇ ਤੇ ਸਮਾਨ ਚੋਰੀ ਕੀਤਾ। ਦੇਖੋ ਕਿੱਡਾ ਸ਼ਾਤਰ ਸੀਗਾ, ਇਹਨੇ ਸ- ਸਮਾਨ ਜਿਹੜਾ ਚੋਰੀ ਕਰ ਲਿਆ ਤੇ ਆਪਣੇ ਜਿਹੜਾ ਰਿਸ਼ਤੇਦਾਰ ਹੈ ਕਮਲ ਕਿਸ਼ੋਰ, ਉਹ ਪਠਾਨਕੋਟ ਰਹਿੰਦਾ, ਉਹਦੇ ਕੋਲ ਜਾ ਕੇ ਸਮਾਨ ਰੱਖਤਾ ਤੇ ਘਰ ਨੂੰ ਵਾਪਸ ਆ ਗਿਆ। ਜਦੋਂ ਪੁਲਿਸ ਨੇ ਬੜਾ ਮਾਈਨਿਊਟਲੀ ਚੈੱਕ ਕੀਤਾ ਤੇ ਇਹ ਦੋਸ਼ੀ ਫਿਰ ਕਾਬੂ ਆਇਆ ਸਾਡੇ ਤੇ ਸਾਡੇ ਕੋਲੋਂ ਆ ਕੇ ਮੰਨਿਆ ਕਿ ਵੀ ਵਾਕਈ ਮੈਂ ਚੋਰੀ ਕੀਤੀ ਹੈ। ਇਹਨਾਂ ਨੇ ਫਿਰ ਪਠਾਨਕੋਟ ਜਾ ਕੇ ਸਾਰੀ ਦੀ ਸਾਰੀ ਸਮਾਨ ਦੀ ਰਿਕਵਰੀ ਕਰਾਈ, ਸਾਰਾ ਸੋਨਾ ਮਿਲ ਗਿਆ, ਦੇਖੋ, ਇੱਕ ਪਰਸੈਂਟ ਵੀ ਸੋਨਾ ਨਹੀਂ ਘਟਿਆ, ਸਾਰੀ ਦੀ ਸਾਰੀ ਚਾਂਦੀ ਮਿਲ ਗਈ। ਕੈਸ਼ ਇੱਕ ਲੱਖ ਕੁਛ ਹਜ਼ਾਰ ਰੁਪਇਆ ਸੀਗਾ, ਜਿਹਦੇ ਵਿੱਚ ਪੰਜਾਹ ਸੱਠ ਹਜ਼ਾਰ ਰੁਪਇਆ ਸਾਨੂੰ ਕੈਸ਼ ਪ੍ਰਾਪਤ ਹੋ ਗਿਆ, ਕਿਉਂਕਿ ਇਹਨਾਂ ਨੇ ਕੁਝ ਖਰਚ ਲਿਆ ਸੀਗਾ, ਆਪਸ ਦੇ ਵਿੱਚ ਖਰਚ ਲਿਆ। ਤੁਹਾਨੂੰ ਪਤਾ ਜਦੋਂ ਚੋਰੀ ਦਾ ਸਮਾਨ ਕੋਈ ਹੁੰਦਾ ਤੇ ਫਿਰ ਖਰਚ ਖੁਰਚ ਲੈਂਦੇ ਆ। ਖੈਰ, ਇਹ ਅ, ਵਾਰਦਾਤ ਨੂੰ ਟਰੇਸ ਕਰਨ ਦੇ ਵਿੱਚ ਸਾਡੇ ਐਸਐਚਓ ਇੰਸਪੈਕਟਰ ਨੀਰਜ ਜੀ ਨੇ ਬਹੁਤ ਮਿਹਨਤ ਕੀਤੀ ਹੈ ਔਰ ਹੱਕ ਹਲਾਲ ਦੀ ਕਮਾਈ ਜਿਹੜੇ ਵਿਚਾਰੇ ਗਰੀਬ ਪਰਿਵਾਰ ਦੀ ਸੀ, ਉਹਨਾਂ ਦੀ ਪੂਰੀ ਦੀ ਪੂਰੀ ਰਿਕਵਰੀ ਕੀ ਕੀਤੀ ਹੈ।
ਸਰ, ਕਿੰਨੀ ਚਾਂਦੀ ਸੀ ਤੇ ਕਿੰਨਾ ਸੋਨਾ ਸੀ?
ਦੇਖੋ, ਇਹਦੇ ਵਿੱਚ ਦੋ ਅ, ਜਿਹੜਾ ਸੋਨਾ ਸੀਗਾ ਉਹਦੇ ਵਿੱਚ ਇੱਕ ਸੈੱਟ ਸੀਗਾ, ਅ, ਅ, ਕੰਨਾਂ ਦੀਆਂ, ਹੱਥ ਦੀਆਂ ਮੁੰਦਰੀਆਂ, ਈਅਰ ਰਿੰਗਸ ਵਗੈਰਾ ਕਾਫੀ ਸਮਾਨ ਸੀ, ਨਾਲ ਚੇਨ ਸੀ ਸੋਨੇ ਦੀ ਇਹ ਸੀ, ਪਲੱਸ ਚਾਂਦੀ ਦੇ ਵਿੱਚ ਜਿਹੜੇ ਹਾਰ ਸੀਗੇ, ਜਿਹੜੀ ਲੰਬੀ ਲੰਬੀ ਗੁੱਤ ਹੁੰਦੀ ਆ ਉਹ ਹੈ, ਮਤਲਬ ਕਾਫੀ ਚਾਂਦੀ ਸੀਗੀ ਔਰ ਕੈਸ਼ ਵੀ ਸਾਰਾ ਬਰਾਮਦ ਹੋ ਚੁੱਕਾ ਹੈ।
ਸਰ, ਜਿਹੜਾ ਫੜਿਆ ਗਿਆ ਦੋਸ਼ੀ ਚੋਰ ਹੈ, ਉਹਦੇ ਤੇ ਪਹਿਲਾਂ ਵੀ ਕੋਈ ਅਪਰਾਧਿਕ ਮਾਮਲਾ ਹੈਗਾ ਜਾਂ ਕੋਈ?
ਨਹੀਂ, ਉਹਦੇ ਤੇ ਖਿਲਾਫ ਹਾਲੇ ਕੋਈ ਅਪਰਾਧਿਕ ਮਾਮਲਾ ਨਹੀਂ ਗਾ, ਲੇਕਿਨ ਅਸੀਂ ਪੂਰੇ ਪੰਜਾਬ ਤੋਂ, ਪੂਰੇ amritsar ਤੋਂ ਪਤਾ ਕਰ ਰਹੇ ਹਾਂ ਕਿ ਹੋਰ ਕਿਹੜੇ ਕਿਹੜੇ ਥਾਣੇ 'ਚ ਉਹਦੇ ਖਿਲਾਫ ਮਾਮਲਾ ਦਰਜ ਹੈ।
ਸਰ, ਬੈਕਗ੍ਰਾਉਂਡ ਕੀ ਸਰ ਉਹਦੀ?
ਬੈਕਗ੍ਰਾਉਂਡ ਕੁਛ ਨਹੀਂ ਜੀ, ਉਹ ਲੇਬਰ ਦਾ ਕੰਮ ਕਰਦਾ ਇੱਕ ਤਰ੍ਹਾਂ ਦਾ, ਗਰੀਬ ਪਰਿਵਾਰ ਹੈ। ਬਸ ਜਲਦੀ ਅਮੀਰ ਬਣਨ ਦੀ ਖੁਆਇਸ਼ ਤੁਹਾਨੂੰ ਪਤਾ ਹੈ ਲੋਕਾਂ ਨੂੰ ਲੈ ਲੈਂਦੀ ਹੈ, ਉੱਦਾਂ ਦੀ ਅਮੀਰ ਅਮੀਰੀ ਦੀ ਖੁਆਇਸ਼।
ਸਰ, ਕਿੰਨੀ ਕਾਮਯਾਬੀ ਸਮਝਦੇ ਪੁਲਿਸ ਦੀ ਇੱਕ ਦਿਨ ਦੇ ਵਿੱਚ ਹੀ ਚੋਰ ਦੀ ਫੜਿਆ ਵਾ?
ਦੇਖੋ ਜੀ, ਇਹ ਕਾਮਯਾਬੀ ਤੁਹਾਡੇ ਸਾਹਮਣੇ ਹੀ ਹੈ। ਪੁਲਿਸ ਬਿਲਕੁਲ ਪੱਬਾਂ ਭਾਰ ਹੋ ਕੇ, ਤੁਸੀਂ ਅਹ, ਪਿਛਲੇ ਇੱਕ ਹਫ਼ਤੇ ਦੇ ਵਿੱਚ ਹੀ ਚੌਥੀ ਵਾਰੀ ਮੇਰੇ ਕੋਲ ਆ ਗਏ ਹੋ ਪ੍ਰੈਸ ਕਾਨਫਰੰਸ ਵਾਸਤੇ। ਬੜੀ ਮਿਹਨਤ ਨਾਲ ਮੈਂ ਤੇ ਮੇਰੀ ਟੀਮ ਸਾਡੇ ਕੰਮ ਕਰ ਰਹੇ ਹਾਂ। ਸਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਜਿਹੜੇ ਸਾਡਾ ਸੀ ਪੀ ਸਾਹਿਬ ਨੇ, ਉਹਨਾਂ ਦੀ ਰਹਿਨੁਮਾਈ ਹੇਠ ਹੇਠ ਉਹਨਾਂ ਦੀ ਨੀਤੀਆਂ, ਪਲੈਨਿੰਗ, ਜਿਵੇਂ ਉਹ ਡਾਇਰੈਕਸ਼ਨ ਦਿੰਦੇ ਆ, ਉਹਦੇ ਮੁਤਾਬਕ ਅਸੀਂ ਕੰਮ ਕਰ ਰਹੇ ਹਾਂ ਔਰ ਹਰ ਪਾਸਿਓਂ ਅੱਛੀ ਕਾਮਯਾਬੀ ਮਿਲ ਰਹੀ ਹੈ।
ਨਸ਼ਾ ਪੱਤਾ ਵੀ ਕਰਦਾ ਸਰ?
ਨਹੀਂ, ਨਸ਼ਾ ਨਹੀਂ ਕਰਦਾ।
ਠੀਕ।